ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਦਿੱਲੀ ਅਤੇ ਭਵਾਨੀਗੜ੍ਹ ਵਾਲਿਆਂ ਦੀ ਟਰਸਟ ਧਰਮਸ਼ਾਲਾ ਚਿੰਤਪੁਰਨੀ ਛਤਰੀ ਵਾਲੇ ਦੇ ਨਜ਼ਦੀਕ ਬਣੀ ਹੋਈ ਹੈ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਸੰਦੀਪ ਮਾਨ ਨਾਇਤ ਗਰੁੱਪ ਪਟਿਆਲਾ ਵੱਲੋਂ, ਜੋ ਕਿ ਰੀਅਲ ਐਸਟੇਟ ਦੇ ਵਿੱਚ ਪਟਿਆਲਾ ਵਿੱਚ ਇੱਕ ਨਾਮੀ ਗ੍ਰਾਮੀ ਗਰੁੱਪ ਹੈ, ਪਹੁੰਚੇ ਹਨ, ਜਿੱਥੇ ਕਿ ਉਹਨਾਂ ਦਾ ਟਰਸਟ ਵੱਲੋਂ ਭਰਵਾਂ ਸਵਾਗਤ ਕੀਤਾ ਜਾ ਰਿਹਾ। ਤਸਵੀਰਾਂ ਵੀ ਦੇਖ ਸਕਦੇ ਹੋ, ਚਰਨਜੀਤ ਬਾਂਸਲ, ਸੰਜੀਵ ਬਾਂਸਲ ਜੀ ਅਤੇ ਨਰੇਸ਼ ਗੋਇਲ ਜੀ ਅਤੇ ਉਹਨਾਂ ਦੇ ਨਾਲ ਪਹੁੰਚੇ ਹਨ, ਜਿੱਥੇ ਉਹਨਾਂ ਨੇ ਮਹਾਮਾਈ ਦੇ ਆਸ਼ੀਰਵਾਦ ਪ੍ਰਾਪਤ ਕੀਤਾ। ਉੱਥੇ ਹੀ ਐਫ ਸੀ ਆਈ ਦੇ ਡਾਇਰੈਕਟਰ ਅਤੇ ਆਰ ਓ ਬਠਿੰਡਾ ਅਤੇ ਬਰਨਾਲਾ ਦੇ ਵੀ ਪਹੁੰਚੇ ਹਨ ਅਤੇ ਜੀਵਨ ਗਰਗ ਜੀ ਪਹੁੰਚੇ ਹਨ, ਜਿੱਥੇ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ, ਜਿੱਥੇ ਸੰਦੀਪ ਮਾਨ ਜੀ ਵੱਲੋਂ ਮਹਾਮਾਈ ਦੇ ਦਰਬਾਰ ਉੱਤੇ ਬਹੁਤ ਬੜਾ ਟਰਸਟ ਨੂੰ ਇੱਕ ਸੌਗਾਤ ਦੇ ਕੇ ਗਏ ਹਨ। ਉੱਥੇ ਹੀ ਜੀਵਨ ਗਰਗ ਜੀ ਦਾ ਸੰਜੀਵ ਬਾਂਸਲ ਜੀ ਵੱਲੋਂ ਸਨਮਾਨ ਕੀਤਾ ਜਾ ਰਿਹਾ, ਜਿਸ ਦੇ ਨਾਲ ਹਰਵਿੰਦਰ ਕਾਲਾ ਜੀ ਉਹਨਾਂ ਦੇ ਨਾਲ ਖੜੇ ਨਜ਼ਰ ਆ ਰਹੇ ਹਨ। ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਜੀਵਨ ਗਰਗ ਜੀ ਅਤੇ ਸੰਜੀਵ ਬਾਂਸਲ ਜੀ। ਜੀ ਬਈ, ਅੱਜ ਤੁਸੀਂ ਚਿੰਤਪੁਰਨੀ ਚੈਰੀਟੇਬਲ ਟਰਸਟ ਦਿੱਲੀ ਭਵਾਨੀਗੜ੍ਹ ਦੀ ਧਰਮਸ਼ਾਲਾ ਦੇ ਵਿੱਚ ਪਹੁੰਚੇ ਹੋ, ਕੀ ਕਹੋਗੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਮਾਤਾ ਦੀ। ਅੱਜ ਸਾਡੇ ਭਵਾਨੀਗੜ੍ਹ ਦਿੱਲੀ ਔਰ ਜਿਹੜੀ ਇਹ ਧਰਮਸ਼ਾਲਾ, ਜਿਹੜਾ ਟਰਸਟ ਬਣਿਆ ਹੋਇਆ ਹੈ ਮਾਂ ਚਿੰਤਪੁਰਨੀ ਦੇ ਦਰਬਾਰ ਦੇ ਉੱਤੇ, ਇਹਨਾਂ ਦੀ ਇੱਕ ਜਿਹੜੀ ਭਵਿਆ ਧਰਮਸ਼ਾਲਾ ਬਣਾਈ ਹੋਈ ਹੈ। ਹਰ ਸਾਲ ਦੀ ਤਰ੍ਹਾਂ ਅੱਜ ਇੱਥੇ ਇਹਨਾਂ ਨੇ ਲੰਗਰ ਲਗਾਇਆ ਹੋਇਆ, ਜਿਹੜਾ ਕਿ ਤੇਈ ਤਰੀਕ ਤੋਂ ਸ਼ੁਰੂ ਹੋਇਆ ਹੈ ਔਰ ਸਾਰੇ ਨਵਰਾਤਰੇ ਮਾਤਾ ਦੇ ਇੱਥੇ ਲੱਗਣੇ ਆ। ਤੁਸੀਂ ਯਕੀਨ ਕਰਿਓ, ਹਰ ਸਾਲ ਦੀ ਤਰ੍ਹਾਂ ਆਉਂਦੇ ਆ। ਸਾਡੇ ਇਸ ਟਰਸਟ ਦੇ ਜਿਹੜੇ ਪ੍ਰਧਾਨ ਨੇ ਅਹ ਸ਼੍ਰੀਮਾਨ ਆਪਣੇ ਚਰਨਜੀਤ ਚਰਨਜੀਤ ਬਾਂਸਲ ਸਾਹਿਬ ਔਰ ਸੰਜੀਵ ਜੀ, ਇਹ ਮੈਂਬਰ ਨੇ ਇਹਨਾਂ ਦੇ ਸਾਰੇ ਟਰਸਟੀ ਟਰਸਟੀ ਨੇ ਆਪਣੇ ਪਟਵਾਰੀ ਸਾਹਿਬ ਨਰੇਸ਼ ਗੋਇਲ ਜੀ, ਕ੍ਰਿਸ਼ਨ ਕੁਮਾਰ ਜੀ ਔਰ ਭਾਈ ਸਾਹਿਬ ਸਾਰੇ ਬੈਠੇ ਨੇ। ਇਹਨਾਂ ਦੀ ਬੜੀ ਵੱਡੀ ਸੇਵਾ ਹੈ। ਦੇਖੋ, ਐਡੀ ਦੂਰੋਂ ਆ ਕੇ ਜਿਸ ਤਰੀਕੇ ਦੇ ਨਾਲ ਆ ਤੁਸੀਂ ਸਾਰਾ ਇੱਧਰ ਫਲੈਸ਼ ਮਾਰੋ ਵੀ ਕਿਸ ਤਰੀਕੇ ਦੇ ਨਾਲ ਆ ਕੇ ਲੰਗਰ ਲੋਕ ਛਕਦੇ ਨੇ ਔਰ ਕਿੰਨਾ ਵਧੀਆ ਇਹਨਾਂ ਦਾ ਪ੍ਰੋਗਰਾਮ ਬਣਾਇਆ ਹੋਇਆ। ਅੱਜ ਕੱਲ੍ਹ ਜਦੋਂ ਅਸੀਂ ਆ ਰਹੇ ਸੀ ਤਾਂ ਦੂਰੋਂ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕੋਈ ਮੈਰਿਜ ਪੈਲੇਸ ਦੀ ਸਜਾਵਟ ਹੋਈ ਹੋਵੇ। ਇਸ ਤਰੀਕੇ ਦੀ ਇਹਨਾਂ ਨੇ ਇੱਥੇ ਰਚਨਾ ਕਰ ਲਈ ਆ ਕੇ ਵੀ ਹੁਣ ਦਿਲ ਲੱਗਦਾ ਵੀ ਲੋਕ ਖੜਦੇ ਨੇ ਔਰ ਦੁਨੀਆ ਆ ਕੇ ਇੱਥੇ ਲੰਗਰ ਪਾਣੀ ਛਕਦੀ ਹੈ। ਇਹ ਬਹੁਤ ਵੱਡੀ ਸੇਵਾ ਹੈ ਸਾਡੇ ਇਲਾਕੇ ਵਾਸਤੇ, ਕਿਉਂਕਿ ਉੱਥੋਂ ਜਿਹੜਾ ਭਗਤਾਂ ਦਾ ਤਿਲ ਫੁੱਲ ਹੁੰਦਾ ਹੈ, ਉਹ ਲੈ ਕੇ ਇੱਥੇ ਤੱਕ ਆਉਂਦੇ ਨੇ ਇਹ ਔਰ ਮਾਤਾ ਦੇ ਦਰਬਾਰ ਤੇ ਉਹਦੇ ਚਰਨਾਂ 'ਚ ਬੈਠ ਕੇ ਇਹ ਸਾਰਾ ਜਿਹੜਾ ਲੋਕਾਂ ਨੂੰ ਇਹ ਸਮਰਪਿਤ ਕਰ ਜਾਂਦੇ ਨੇ। ਇਹ ਇੱਕ ਬੜੀ ਵੱਡੀ ਸੇਵਾ ਹੈ।
ਨੈਤਿਕ ਗਰੁੱਪ ਵਾਲੇ ਕੱਲ ਆ ਕੇ ਗਏ ਨੇ, ਮਹਾਮਾਈ ਦੀ ਇੰਨੀ ਕਿਰਪਾ ਵਰਤੀ ਹੈ ਵੀ ਕੱਲ ਉਹ ਖੁੱਲੇ ਗੱਫੇ ਦੇ ਕੇ ਗਏ ਨੇ।
ਮੈਂ ਤੁਹਾਨੂੰ ਕਲੀਅਰ ਮੈਂ ਦੱਸ ਹੀ ਦਿੰਦਾ ਖੁੱਲੇ ਗੱਫੇ ਕੀ ਹੈ। ਦੇਖੋ, ਪੂਰੇ ਮਾਤਾ ਦੇ ਭੁੱਚਰ ਆਉਂਦੇ ਹੀ ਰਹਿੰਦੇ ਨੇ, ਪਰ ਜਿਹੜੇ ਕੋਈ ਮਤਲਬ ਇੰਨੀ ਸ਼ਰਧਾ ਦੇ ਨਾਲ ਆਏ, ਜਿਵੇਂ ਹੁਣ ਇਨਾਇਤ ਗਰੁੱਪ ਵਾਲੇ ਜਿਹਦੀ ਗੱਲ ਤੁਸੀਂ ਕਰਦੇ ਹੋ ਵੀ ਕੱਲ ਆ ਕੇ ਗਏ, ਉਹਨਾਂ ਲਵੇ ਟਰਸਟ ਦੇ ਕੁਝ ਮੈਂਬਰਾਂ ਨੇ ਗੱਲ ਕੀਤੀ ਵੀ ਜੋ ਸਾਡੀ ਸੰਸਥਾ ਚੱਲ ਰਹੀ ਹੈ, ਜਦੋਂ ਜਾਣਕਾਰੀ ਉਹਨਾਂ ਨੇ ਮੰਗੀ ਤਾਂ ਨਾਲ ਲੱਗਦੀ ਕੋਈ ਜਗ੍ਹਾ ਪਈ ਸੀ, ਉਹਨੂੰ ਖਰੀਦਣ ਦੇ ਲਈ ਇੱਕੀ ਲੱਖ ਰੁਪਈਆ ਆਪਦੇ ਮੂੰਹ ਨਾਲ ਉਹ ਕਹਿ ਗਏ ਵੀ ਅਸੀਂ ਦੇਣਾ ਜੀ ਇਹ। ਔਰ ਦੂਸਰੀ ਜਿਹੜਾ ਸਾਡਾ ਹਾਲ ਹੈ ਜਿੱਥੇ ਕਿ ਸਾਰਾ ਇਹ ਮਾਤਾ ਦਾ ਗੁਣਗਾਨ ਚੱਲਦਾ, ਸਾਰੇ ਜਗਰਾਤੇ ਹੁੰਦੇ ਨੇ, ਇਹਦੇ ਵਿੱਚ ਵੀ ਥੋੜੀ ਏਸੀ ਘੱਟ ਲੱਗੇ ਹੋਏ ਸੀਗੇ ਤੇ ਮੇਰੇ ਖਿਆਲ ਹੈ ਵੀ ਇਹਨੂੰ ਕਹਿੰਦੇ ਵੀ ਫੁੱਲੀ ਏਸੀ ਕਰ ਦਿਓ ਵੀ ਜਿੰਨਾ ਵੀ ਇਹਦੇ ਤੇ ਖਰਚਾ ਹੋਊਗਾ ਉਹ ਸਾਰਾ ਕਰਨਗੇ। ਔਰ ਮੈਂ ਜਿੱਥੇ ਟਰਸਟ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਔਰ ਮੈਂ ਇਹ ਮਾਤਾ ਦੇ ਅੱਗੇ ਵੀ ਅਰਦਾਸ ਕਰਦਾ ਵੀ ਉਹਨਾਂ ਨੂੰ ਹੋਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਅਨਾਇਤ ਗਰੁੱਪ ਨੂੰ। ਔਰ ਇਸੇ ਤਰ੍ਹਾਂ ਹੀ ਜਿਹੜੀ ਇਹ ਟਰਸਟ ਦੀ ਜਿਹੜੀ ਸਾਡੀ ਟਰਸਟ ਦੀ ਸਭਾ ਜਾਂ ਜਿਹੜੀ ਇਹ ਕਮੇਟੀ ਹੈ, ਇਹ ਅੱਗੇ ਵਧਦੀ ਫੁੱਲਦੀ ਰਹੇ ਔਰ ਟਰਸਟ ਦਾ ਜਿਹੜਾ ਕੰਮ ਹੈ ਹੋਰ ਵਧੇ। ਔਰ ਮੈਂ ਨਾਲ ਇਹਨਾਂ ਨੂੰ ਇਹ ਵੀ ਅਪੀਲ ਕਰਦਾ, ਮੈਂ ਜਿਹੜੀ ਆਪਣੇ ਮਨ ਦੀ ਗੱਲ ਸੀ ਇਹਨਾਂ ਨਾਲ ਸ਼ੇਅਰ ਵੀ ਕੀਤੀ ਹੈ ਵੀ ਟਰਸਟ ਦੇ ਵੱਲੋਂ ਵੀ ਇੱਕ ਤੁਸੀਂ ਜਾਗਰਣ ਕਰਿਆ ਕਰੋ ਤਾਂ ਜੋ ਨਗਰ ਦੇ ਲੋਕ ਨੇ ਉਹਨਾਂ ਨੂੰ ਸੁਨੇਹਾ ਲਾ ਕੇ ਦੇ ਕੇ ਅਸੀਂ ਇੱਥੇ ਬੁਲਾ ਸਕੀਏ ਔਰ ਆ ਕੇ ਇਸ ਸਾਰੇ ਜਿਹੜਾ ਤੁਸੀਂ ਰੂਪ ਰਚਨਾ ਇੱਥੇ ਕੀਤੀ ਹੋਈ ਹੈ ਮਹਾਮਾਈ ਦੀ ਕਿਰਪਾ ਦੇ ਨਾਲ, ਉਹਨਾਂ ਨੂੰ ਵੀ ਪਤਾ ਲੱਗੇ ਵੀ ਭਵਾਨੀਗੜ੍ਹ ਦੇ ਜਿਹੜੇ ਲੋਕ ਨੇ ਕਿੱਡੀ ਵੱਡੀ ਸੇਵਾ ਇੱਥੇ ਨਿਭਾ ਰਹੇ ਨੇ। ਵੀਰੋ, ਆਉਣਾ ਜਾਣਾ ਇੱਕ ਦਿਨ ਦਾ ਮੱਥਾ ਟੇਕ ਕੇ ਚਲੇ ਜਾਣਾ ਸੌਖਾ ਹੁੰਦਾ ਹੈ, ਪਰ ਲਗਾਤਾਰ ਪੂਰੇ ਨਰਾਤੇ ਰਹਿ ਕੇ ਔਰ ਉਨੀਂਦਰੇ ਰਹਿ ਕੇ, ਕਿਉਂਕਿ ਰਾਤ ਨੂੰ ਸੌਣ ਦਾ ਤਾਂ ਟਾਈਮ ਹੀ ਨਹੀਂ ਮਿਲਦਾ ਇਹਨਾਂ ਨੂੰ। ਪਰ ਮੈਂ ਦੇਖਿਆ ਇਹਨਾਂ ਦੀ ਅੱਖਾਂ ਦੇਖੋ ਤੁਸੀਂ ਵੀ, ਮਤਲਬ ਤਿੰਨ ਤਿੰਨ ਦਿਨ ਹੋ ਗਏ ਇਹਨਾਂ ਨੂੰ ਸੁੱਤਿਆਂ ਨੂੰ। ਕਿੱਡੀ ਵੱਡੀ ਸੇਵਾ ਇਹ ਲੋਕ ਇੱਥੇ ਆ ਕੇ ਕਰਦੇ ਨੇ। ਇਹ ਕਿਰਪਾ ਹੀ ਹੈ ਮਾਤਾ ਤੇ ਇਹਨਾਂ ਦੇ, ਮੈਂ ਤਾਂ ਇਹਨਾਂ ਦੇ ਚਰਨਾਂ ਦੀ ਧੂਲ ਵੀ ਨਹੀਂ, ਮੈਨੂੰ ਵੀ ਇਹ ਮਾਣ ਦਿੰਦੇ ਨੇ, ਬੁਲਾ ਲੈਂਦੇ ਨੇ। ਸੋ ਸਾਡਾ ਜਿਹੜਾ ਇੱਥੇ ਆਉਣਾ ਜਾਣਾ ਇਹਨਾਂ ਦੇ ਕਰਕੇ ਹੀ ਹੈ, ਮਾਤਾ ਦੇ ਦਰਸ਼ਨ ਹੋ ਜਾਂਦੇ ਨੇ ਤੇ ਬੜਾ ਵੱਡਾ ਟਰਸਟ ਦਾ ਇਹ ਕੰਮ ਹੈ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਟਰਸਟ ਦੀ ਜਿਹੜੀ ਸਭਾ ਹਾਲ ਧਰਮਸ਼ਾਲਾ ਹੈ, ਇਹਨੇ ਇੱਕ ਬਹੁਤ ਵੱਡਾ ਰੂਪ ਧਾਰ ਕਰ ਲੈਣਾ ਹੈ, ਕਿਉਂਕਿ ਬਹੁਤ ਲੋਕ ਸਾਡੇ ਨਾਲ ਬਾਹਰੋਂ ਵੀ, ਨਗਰ ਦੇ ਦਾ ਸਹਿਯੋਗ ਪੂਰਾ ਹੈਗਾ ਹੀ, ਬਾਹਰਲੇ ਲੋਕ ਵੀ ਬਹੁਤ ਜੁੜ ਰਹੇ ਨੇ। ਔਰ ਇਹਨਾਂ ਦੀ ਜਿਹੜੀ ਸੇਵਾ ਹੈ ਤਿਲ ਫੁੱਲ ਹੈ, ਟੋਟਲ ਪੈਸਾ ਸਾਰਾ ਦਾ ਸਾਰਾ ਇੱਥੇ ਲੰਗਰ ਪਾਣੀ ਤੇ ਔਰ ਧਰਮਸ਼ਾਲਾ ਦੇ ਉੱਤੇ ਹੀ ਖਰਚ ਹੁੰਦਾ ਹੈ। ਸੋ ਮੈਂ ਇੱਕ ਵਾਰ ਫੇਰ ਆਪਣੇ ਵੱਲੋਂ ਸਾਰੇ ਟਰਸਟ ਦੇ ਪ੍ਰਧਾਨ ਸਾਹਿਬ ਨੂੰ ਔਰ ਇਹਨਾਂ ਦੇ ਮੈਂਬਰ ਸਾਹਿਬ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਮਾਤਾ ਦੇ ਅੱਗੇ ਵੀ ਇਹੀ ਅਰਦਾਸ ਕਰਦਾ ਇਹਨਾਂ ਸਾਰਿਆਂ ਦੇ ਪਰਿਵਾਰਾਂ ਦੇ ਉੱਤੇ ਵੀ ਮਹਾਮਾਈ ਦੀ ਕਿਰਪਾ ਅਪਾਰ ਬਣੀ ਰਹੇ ਔਰ ਇਹ ਟਰਸਟ ਸਾਡਾ ਚੜ੍ਹਦੀ ਕਲਾ 'ਚ ਰਹੇ। ਇੰਨਾ ਹੀ ਕਹਿੰਦਾ ਸਾਰਿਆਂ ਦੀ ਜੈ ਮਾਤਾ ਦੀ।
ਸੰਜੀਵੀ ਧਰਮਸ਼ਾਲਾ ਪਹੁੰਚੋ ਭਵਾਨੀਗੜ੍ਹ ਦਿੱਲੀ ਵਾਲਾ ਜਿਸ
ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਬਹੁਤ ਹੀ ਖੁਸ਼ੀ ਵਾਲਾ ਸਮਾਂ ਚੱਲ ਰਿਹਾ ਹੈ। ਮਾਤਾ ਦੇ ਨਵਰਾਤਰੇ ਸਾਵਣ ਦੇ ਚੱਲ ਰਹੇ ਨੇ। ਸਾਰੀ ਦੁਨੀਆ ਤੋਂ ਬਹੁਤ ਦੂਰੋਂ ਦੂਰੋਂ ਭਗਤ ਜਨ ਚੱਲ ਕੇ ਆ ਰਹੇ ਨੇ ਮਾਤਾ ਦੇ ਦਰਸ਼ਨ ਕਰਨ ਲਈ। ਜੈ ਮਾਂ ਚਿੰਤਪੁਰਨੀ ਚੈਰੀਟੇਬਲ ਟਰਸਟ ਨੂੰ ਇਹ ਸੁਭਾਗ ਪ੍ਰਾਪਤ ਹੁੰਦਾ ਹੈ ਕਿ ਅਸੀਂ ਇਲਾਕੇ ਦੇ ਸਹਿਯੋਗ ਨਾਲ, ਦਾਨੀ ਸੱਜਣਾ ਦੇ ਸਹਿਯੋਗ ਨਾਲ ਇੱਥੇ ਜਿਹੜਾ ਨਿਰਵਿਘਨ ਚੌਵੀ ਘੰਟੇ ਲੰਗਰ ਹੈ ਉਹ ਚਲਾਇਆ ਜਾਂਦਾ ਹੈ। ਉੱਨੀਵਾਂ ਵਿਸ਼ਾਲ ਭੰਡਾਰਾ ਜਿਹੜਾ ਹੈ ਉਹ ਚੱਲ ਰਿਹਾ ਹੈ। ਮਾਤਾ ਦੀ ਬੜੀ ਕਿਰਪਾ ਹੈ, ਚੌਵੀ ਘੰਟੇ ਇਸ ਲੰਗਰ ਦੇ ਵਿੱਚ ਹਰ ਸਮੇਂ ਗਰਮ ਖਾਣਾ ਮਿਲਦਾ ਹੈ। ਬੱਚਿਆਂ ਲਈ ਦੁੱਧ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ।
ਇਸ ਤੋਂ ਇਲਾਵਾ ਜੋ ਵੀ ਭਗਤ ਜਨ ਸਾਡੇ ਇਸ ਟਰਸਟ ਦੇ ਨਾਲ ਜੁੜੇ ਹੋਏ ਨੇ, ਉਹ ਇੱਥੇ ਆਉਂਦੇ ਨੇ, ਜਾਗਰਣ ਹੁੰਦੇ ਨੇ, ਮਾਤਾ ਦਾ ਭਜਨ ਕੀਰਤਨ ਸੁਣਦੇ ਨੇ। ਉਹਨਾਂ ਦੇ ਰਹਿਣ ਦੀ ਵੀ ਵਿਵਸਥਾ ਸਾਡੇ ਵੱਲੋਂ ਕੀਤੀ ਹੋਈ ਹੈ, ਜੋ ਸਾਡੇ ਨਾਲ ਰੈਗੂਲਰ ਟੱਚ ਰਹਿੰਦੇ ਨੇ। ਕੱਲ ਰਾਤ ਇੱਥੇ ਜਾਗਰਣ ਸੀਗਾ। ਸਾਡੇ ਛੋਟੇ ਭਰਾ ਅਨਾਇਤ ਗਰੁੱਪ ਪਟਿਆਲਾ ਦੇ ਐਮਡੀ ਸੰਦੀਪ ਮਾਨ ਜੀ ਇੱਥੇ ਵ- ਵਿਸ਼ੇਸ਼ ਤੌਰ ਤੇ ਪਧਾਰੇ ਸੀ। ਬਹੁਤ ਹੀ ਮਹਾਮਾਈ ਦੀ ਕਿਰਪਾ ਉਹਨਾਂ ਦੇ ਉੱਤੇ ਹੋਈ। ਉਹ ਕੱਲ ਬੜਾ ਦਿਲ ਖੋਲ ਕੇ ਸਾਨੂੰ ਦਾਨ ਦੇ ਕੇ ਗਏ ਨੇ। ਉਹਦੇ ਲਈ ਅਸੀਂ ਸਮੂਹ ਟਰਸਟ ਵੱਲੋਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਮਾਤਾ ਰਾਣੀ ਉਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਵੇ, ਅੱਗੇ ਨੂੰ ਵੀ ਉਹ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣ। ਕੱਲ ਸਾਡੇ ਵਿਚਕਾਰ ਸਾਡੇ ਛੋਟੇ ਭਰਾ ਜੀਵਨ ਗਰਗ ਜੀ, ਜਿਹੜੇ ਡਾਇਰੈਕਟਰ ਨੇ F C I of India ਦੇ, ਉਹ ਵੀ ਕੱਲ ਵਿਸ਼ੇਸ਼ ਤੌਰ ਦੇ ਵਿੱਚ ਸਾਡੇ ਕੋਲ ਪਹੁੰਚੇ ਸੀ। ਅਸੀਂ ਸਮੂਹ ਟਰਸਟ ਵੱਲੋਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਹੋਰ ਵੀ ਜਿਹੜੇ ਭਗਤ ਜਨ, ਜਿੰਨੀ ਮਾਤਾ ਦੇ ਸੇਵਕ ਸਾਡੇ ਕੋਲ ਇੱਥੇ ਆ ਕੇ ਪ੍ਰਸ਼ਾਦਾ ਗ੍ਰਹਿਣ ਕਰ ਰਹੇ ਨੇ, ਰੁਕ ਰਹੇ ਨੇ, ਸਾਨੂੰ ਆਸ਼ੀਰਵਾਦ ਦੇ ਰਹੇ ਨੇ, ਦਾਨ ਦੇ ਰਹੇ ਨੇ, ਅਸੀਂ ਸਾਰਿਆਂ ਦਾ ਹੀ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਮਾਤਾ ਰਾਣੀ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਸਾਰੇ ਟਰਸਟ ਦੇ ਮੈਂਬਰਾਂ ਨੂੰ ਇਸੇ ਤਰ੍ਹਾਂ ਬਲ ਬਖਸ਼ੇ, ਹਿੰਮਤ ਬਖਸ਼ੇ, ਤਾਂ ਕਿ ਹੋਰ ਤਕੜੇ ਹੋ ਕੇ ਭਗਤਾਂ ਦੀ ਸੇਵਾ ਕਰ ਸਕੀਏ।